ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਮਾਂ-ਬਾਪ ਐਸੇ ਨੇ ਜਿਹੜੇ ਕਿ ਆਪਣੇ ਬੱਚਿਆਂ ਦਾ ਫਿਊਚਰ ਬਰਬਾਦ ਕਰਨ ਵਾਲੇ ਪਾਸੇ ਨੂੰ ਤੁਰੇ ਹੋਏ ਨੇ। ਅੱਜ ਬੱਚੇ ਦੀ ਉਮਰ ਹੈ ਬਾਰਾਂ ਸਾਲ ਤੇ ਮਾਂ-ਬਾਪ ਦੀ ਉਮਰ ਕਿੰਨੀ ਹੈ? ਕਿਸੇ ਦੀ ਪੈਂਤੀ ਹੋ ਸਕਦੀ ਹੈ, ਚਾਲੀ ਹੋ ਸਕਦੀ ਹੈ। ਇਹ ਮਾਂ-ਬਾਪ ਆਪਣੇ ਬੱਚਿਆਂ ਦਾ ਫਿਊਚਰ ਬਰਬਾਦ ਕਰਨਗੇ, ਉਹਨਾਂ ਦੀ ਜਵਾਨੀ ਜਿਹੜੀ ਹੈ ਉਹ ਬਰਬਾਦ ਕਰਨਗੇ। ਪਤਾ ਕਿਵੇਂ? ਕਿਉਂਕਿ ਇਹ ਮਾਂ-ਬਾਪ ਜਿਹੜੇ ਨੇ ਨਾ, ਅੱਜ ਆਪਣੀ ਸਿਹਤ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਦੇ ਪਏ। ਜਿਹੜੀਆਂ ਚੀਜ਼ਾਂ ਸਾਡੇ ਸਰੀਰ ਵਾਸਤੇ ਬਿਲਕੁਲ ਵੀ ਚੰਗੀਆਂ ਨਹੀਂ ਹੈਗੀਆਂ, ਉਹ ਇਹ ਡੇਲੀ ਬੇਸਿਸ ਦੇ ਉੱਤੇ ਖਾ ਰਹੇ ਨੇ, ਜਿਹਦੇ ਵਿੱਚ ਫਾਸਟ ਫੂਡ ਹੋ ਗਿਆ, ਮੈਦੇ ਵਾਲੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਮਿੱਠੇ ਵਾਲੀਆਂ ਚੀਜ਼ਾਂ, ਕੋਲਡ ਡਰਿੰਕ, ਚਾਹ, ਪਰੌਂਠੇ। ਇਹ ਦਿਨੋਂ ਦਿਨ ਦਿਨੋਂ ਦਿਨ ਡੇਲੀ ਬੇਸਿਸ ਦੇ ਉੱਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਖਾਧੀਆਂ ਜਾ ਰਹੀਆਂ ਨੇ ਤੇ ਡੇਲੀ ਇਹ ਚੀਜ਼ਾਂ ਖਾਣ ਕਰਕੇ ਇਹ ਮਾਂ-ਬਾਪ ਜਿਹੜੇ ਨੇ ਉਹ ਦਿਨੋਂ ਦਿਨ ਦਿਨੋਂ ਦਿਨ ਓਵਰਵੇਟ ਹੁੰਦੇ ਜਾ ਰਹੇ ਨੇ, ਮੋਟਾਪੇ ਦਾ ਸ਼ਿਕਾਰ ਹੁੰਦੇ ਜਾ ਰਹੇ ਨੇ, ਵਜ਼ਨ ਵੱਧਦਾ ਜਾ ਰਿਹਾ ਹੈ। ਤੇ ਵਜ਼ਨ ਵਧਣ ਕਰਕੇ ਇੱਕ ਟਾਈਮ ਇਹੋ ਜਿਹਾ ਆਉਣਾ ਹੈ ਕਿ ਇਹਨਾਂ ਨੂੰ ਕਈ ਸਾਰੀਆਂ ਪ੍ਰੋਬਲਮਸ ਨੇ ਘੇਰ ਲੈਣਾ ਹੈ, ਜਿਹਦੇ ਵਿੱਚ B P, cholesterol, thyroid, uric acid, joint pain, ਠੀਕ ਹੈ, ਡਾਈਜੈਸ਼ਨ ਦੀ ਦਿੱਕਤ, ਪੇਟ ਦੇ ਵਿੱਚ ਗੈਸ ਬਣੇਗੀ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਇਹਨਾਂ ਨੂੰ ਆ ਜਾਣੀਆਂ ਨੇ। ਤੇ ਇਹਨਾਂ ਨੇ ਫਿਰ ਵੀ ਆਪਣੇ ਆਪ ਵੱਲ ਧਿਆਨ ਨਹੀਂ ਦੇਣਾ ਕਿ ਗਲਤ ਚੀਜ਼ਾਂ ਖਾਣੀਆਂ ਬੰਦ ਕਰ ਦਈਏ ਤੇ ਚੰਗਾ ਨਿਊਟ੍ਰੀਸ਼ਨ ਜਿਹੜਾ ਉਹਨੂੰ ਲੈਣਾ ਸਟਾਰਟ ਕਰੀਏ, ਬਾਡੀ ਦੀ ਨੀਡ ਨੂੰ ਪੂਰਾ ਕਰੀਏ। ਇਹਨਾਂ ਨੇ ਇਸ ਪਾਸੇ ਬਿਲਕੁਲ ਵੀ ਧਿਆਨ ਨਹੀਂ ਦੇਣਾ। ਬਹੁਤ ਸਾਰੇ ਹੈਲਥ ਇਸ਼ੂ ਹੋਣ ਤੋਂ ਬਾਅਦ ਵੀ ਇਹਨਾਂ ਨੇ ਗਲਤ ਚੀਜ਼ਾਂ ਖਾਂਦੇ ਰਹਿਣਾ, ਖਾਂਦੇ ਰਹਿਣਾ, ਖਾਂਦੇ ਰਹਿਣਾ ਤੇ ਇਸ ਤਰ੍ਹਾਂ ਕਰਦੇ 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 ਇਹਨਾਂ ਨੇ ਬੁਢੇਪੇ ਵਾਲੇ ਪਾਸੇ ਨੂੰ ਚਲੇ ਜਾਣਾ। ਤੇ ਜਦੋਂ ਇਹ ਬੁੱਢੇ ਹੋਏ, ਉਮਰ ਹੋ ਗਈ ਪੰਜਾਹ ਸਾਲ, ਪਚਵੰਜਾ ਸਾਲ, ਸੱਠ ਸਾਲ, ਇਹਨਾਂ ਦੇ ਬੱਚੇ ਜਿਹੜੇ ਨੇ ਉਹ ਜਵਾਨ ਹੋ ਚੁੱਕੇ ਹੋਣੇ ਨੇ ਤੇ ਇਹਨਾਂ ਨੂੰ ਕਈ ਸਾਰੀਆਂ ਬਿਮਾਰੀਆਂ, ਕਈ ਸਾਰੇ ਹੈਲਥ ਇਸ਼ੂਜ਼ ਲੱਗ ਚੁੱਕੇ ਹੋਣੇ ਨੇ। ਬੱਚਿਆਂ ਨੇ ਜਵਾਨੀ ਮਾਣ ਰਹੇ ਹੋਣਾ ਤੇ ਬੱਚਿਆਂ ਨੇ ਕਹਿਣਾ ਕਿ ਹੁਣ ਅਸੀਂ ਘੁੰਮੀਏ ਫਿਰੀਏ, ਮੌਜ ਮਸਤੀ ਕਰੀਏ ਤੇ ਆਪਣੀ ਜਵਾਨੀ ਨੂੰ ਵਧੀਆ ਤਰੀਕੇ ਦੇ ਨਾਲ ਬਤੀਤ ਕਰੀਏ, ਆਪਣੇ ਕੰਮਕਾਜ ਕਰੀਏ, ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਵਾਲੇ ਪਾਸੇ ਨੂੰ ਜਾਈਏ। ਪਰ ਇਹਨਾਂ ਨੇ ਆਪਣੀ ਸਿਹਤ ਦਾ ਤਦ ਤੱਕ ਬਹੁਤ ਬੁਰਾ ਹਾਲ ਕਰ ਲਿਆ ਹੋਣਾ ਤੇ ਬੱਚਿਆਂ ਦਾ ਜੋ ਜੀਵਨ ਉਹਨਾਂ ਨੇ ਬਤੀਤ ਕਰਨਾ ਸੀ ਨਾ ਮੌਜ ਮਸਤੀ ਵਾਲਾ, ਆਪਣੇ ਫਿਊਚਰ ਨੂੰ ਸਵਾਰਨ ਵਾਲਾ, ਉਹ ਨਹੀਂ ਕਰ ਪਾਣਗੇ। ਪਤਾ ਕਿਉਂ? ਕਿਉਂਕਿ ਇਹ ਬੁੱਢੇ ਹੋ ਚੁੱਕੇ ਹੋਣਗੇ, ਬਿਮਾਰੀਆਂ ਬਹੁਤ ਸਾਰੀਆਂ ਲੱਗ ਚੁੱਕੀਆਂ ਹੋਣਗੀਆਂ ਤੇ ਇਹਨਾਂ ਨੂੰ ਹਸਪਤਾਲਾਂ ਦੇ ਵਿੱਚ ਲੈ ਕੇ ਜਾਣਾ ਪਵੇਗਾ ਬੱਚਿਆਂ ਨੂੰ। ਬੱਚਿਆਂ ਦੀ ਜ਼ਿੰਦਗੀ ਇਹਨਾਂ ਨੇ ਇਸ ਤਰੀਕੇ ਦੇ ਨਾਲ ਬਰਬਾਦ ਕਰਨੀ ਹੈ ਕਿ ਜਿਹੜਾ ਬੱਚਿਆਂ ਦਾ ਟਾਈਮ ਸੀਗਾ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਖੁੱਲ੍ਹ ਕੇ ਜੀਣ ਦਾ, ਇਹਨਾਂ ਨੇ ਆਪਣੇ ਬੱਚਿਆਂ ਨੂੰ ਕਹਿਣਾ ਕਿ ਹੁਣ ਸਾਨੂੰ ਫਲਾਣੇ ਹਸਪਤਾਲ ਦੇ ਵਿੱਚ ਲੈ ਕੇ ਚੱਲੋ, ਸਾਨੂੰ ਫਲਾਣੀ ਬਿਮਾਰੀ ਹੈ, ਸਾਨੂੰ ਫਲਾਣੇ ਡਾਕਟਰ ਦੇ ਕੋਲ ਲੈ ਕੇ ਚੱਲੋ, ਉੱਥੇ ਆਰਾਮ ਨਹੀਂ ਆਇਆ, ਹੁਣ ਦੂਜੇ ਡਾਕਟਰ ਕੋਲ ਲੈ ਕੇ ਚੱਲੋ, ਉੱਥੇ ਆਰਾਮ ਨਹੀਂ ਆਇਆ, ਹੁਣ ਤੀਜੇ ਡਾਕਟਰ ਕੋਲ ਲੈ ਕੇ ਚੱਲੋ, ਉੱਥੇ ਆਰਾਮ ਨਹੀਂ ਆਇਆ। ਬੱਚਿਆਂ ਨੂੰ ਇਹ ਲੋਕ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਖਪਾਣਗੇ, ਕਿਉਂਕਿ ਅੱਜ ਇਹ ਆਪਣੀ ਸਿਹਤ ਦੇ ਵੱਲ ਧਿਆਨ ਨਹੀਂ ਦਿੰਦੇ ਪਏ ਤੇ ਬੱਚੇ ਇਹਨਾਂ ਤੋਂ ਪਰੇਸ਼ਾਨ ਹੋ ਜਾਣਗੇ। ਅੱਜ ਨਹੀਂ ਨਾ ਧਿਆਨ ਦੇ ਰਹੇ ਤੇ ਪਰ ਜੇ ਇਸ ਤਰ੍ਹਾਂ ਕਰ ਲੈਣ ਕਿ ਅੱਜ ਆਪਣੀ ਸਿਹਤ ਦਾ ਖਿਆਲ ਕਰ ਲੈਣ, ਅੱਜ ਚੰਗਾ ਨਿਊਟ੍ਰੀਸ਼ਨ ਲੈਣ, ਅੱਜ ਐਕਸਰਸਾਈਜ਼ ਕਰਨ, ਅੱਜ ਇਹ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਲੈਣ, ਅੱਜ ਚੰਗਾ ਖਾਣ ਤੇ ਨੌਬਤ ਹੀ ਨਹੀਂ ਆਏਗੀ, ਹੈਲਥ ਇਸ਼ੂਜ਼ ਹੋਣਗੇ ਹੀ ਨਹੀਂ। ਹਸਪਤਾਲਾਂ ਦੇ ਧੱਕੇ ਫਿਊਚਰ ਦੇ ਵਿੱਚ ਇਹਨਾਂ ਨੂੰ ਖਾਣੇ ਹੀ ਨਹੀਂ ਪੈਣੇ। ਨਾ ਬੱਚਿਆਂ ਨੂੰ ਹਸਪਤਾਲਾਂ ਦੇ ਵਿੱਚ ਧੱਕੇ ਖਾਣੇ ਪੈਣੇ ਆ, ਨਾ ਇਹਨਾਂ ਮਾਂ-ਬਾਪ ਨੂੰ ਧੱਕੇ ਖਾਣੇ ਪੈਣੇ ਆ। ਪਰ ਗੱਲ ਇਹ ਹੈ ਕਿ ਅੱਜ ਇਹ ਸੋਚਣ ਦੀ ਲੋੜ ਹੈ ਕਿ ਅਸੀਂ ਅੱਜ ਆਪਣੇ ਆਪ ਨੂੰ ਸਹੀ ਕਰ ਲਈਏ, ਅੱਜ ਚੰਗਾ ਖਾ ਲਈਏ, ਅੱਜ ਐਕਸਰਸਾਈਜ਼ ਕਰ ਲਈਏ, ਅੱਸੀ ਵੀਹ ਦੇ ਫਾਰਮੂਲੇ ਨੂੰ ਅੱਜ ਫੋਲੋ ਕਰ ਲਈਏ, ਜਿਹਦੇ ਵਿੱਚ ਅੱਸੀ ਪਰਸੈਂਟ ਰੋਲ ਜਿਹੜਾ ਉਹ ਹੈ ਚੰਗੇ ਖਾਣੇ ਦਾ। ਚੰਗਾ ਖਾਣਾ ਖਾਓ ਤੇ ਵੀਹ ਪਰਸੈਂਟ ਤੁਸੀਂ ਵਰਕਆਊਟ ਕਰੋ, ਇੱਕ ਅਮੇਜ਼ਿੰਗ ਜ਼ਿੰਦਗੀ ਤੁਹਾਡੀ ਹੋ ਸਕਦੀ ਹੈ। ਪਰ ਉਹਦੇ ਲਈ ਅੱਜ ਫੋਕਸ ਕਰਨਾ ਪਵੇਗਾ। ਜੇ ਅੱਜ ਫੋਕਸ ਕਰ ਲਾਂਗੇ ਨਾ, ਤੇ ਮਾਂ-ਬਾਪ ਦੀ ਜ਼ਿੰਦਗੀ ਵੀ ਜਿਹੜੀ ਹੈ ਉਹ ਚੰਗੀ ਹੋ ਸਕਦੀ ਹੈ ਤੇ ਅੱਗੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਵੀ ਚੰਗੀ ਹੋ ਸਕਦੀ ਹੈ। ਨਾ ਮਾਂ-ਬਾਪ ਨੂੰ ਹਸਪਤਾਲਾਂ ਦੇ ਵਿੱਚ ਧੱਕੇ ਖਾਣੇ ਪੈਣਗੇ ਤੇ ਨਾ ਬੱਚਿਆਂ ਨੂੰ ਧੱਕੇ ਖਾਣੇ ਪੈਣਗੇ। ਮਾਂ-ਬਾਪ ਫਿਊਚਰ ਦੇ ਵਿੱਚ ਆਪਣੀ ਜ਼ਿੰਦਗੀ ਵਧੀਆ ਤਰੀਕੇ ਦੇ ਨਾਲ ਜੀ ਲੈਣਗੇ, ਆਪਣੇ ਘਰ ਦੇ ਵਿੱਚ ਰਹਿ ਕੇ, ਘੁੰਮ ਫਿਰ ਕੇ, ਹੱਸ ਗਾ ਕੇ, ਤੇ ਬੱਚੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀ ਲੈਣਗੇ। ਸੋ ਸੋਚਿਓ ਜ਼ਰੂਰ ਇਹਦੇ ਤੇ ਕਿ ਮੈਂ ਕੋਈ ਗਲਤ ਗੱਲ ਕਹਿ ਰਿਹਾ ਜਾਂ ਇੱਕ ਚੰਗਾ ਮੈਸੇਜ ਦੇ ਰਿਹਾ ਕਿ ਅੱਜ ਚੰਗਾ ਖਾਓ, ਚੰਗਾ ਸੋਚੋ, ਚੰਗਾ ਪੀਓ, ਤਾਂ ਕਿ ਤੁਹਾਡਾ ਫਿਊਚਰ ਚੰਗਾ ਹੋ ਸਕੇ। ਕੱਲਾ ਤੁਹਾਡਾ ਹੀ ਨਹੀਂ, ਤੁਹਾਡੇ ਬੱਚਿਆਂ ਦਾ ਤੇ ਤੁਹਾਡੇ ਬੱਚਿਆਂ ਦੇ ਬੱਚਿਆਂ ਦਾ ਫਿਊਚਰ ਜਿਹੜਾ ਉਹ ਵੀ ਚੰਗਾ ਹੋ ਸਕੇ।